ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੌਗ 'ਚ। ਆਹ ਆਪਣਾ ਸੈਕਿੰਡ ਵਲੌਗ ਹੈ ਅੱਜ ਸਕੂਲ ਜਾਂਦੇ ਹੋਏ। ਅੱਜ ਮੇਰਾ ਮੈਥ ਦਾ ਐਗਜ਼ਾਮ ਹੈ ਪਹਿਲਾ ਮਿਡ ਟਰਮ ਦਾ। 30% ਵਿੱਚ 10% ਦਾ ਅੱਜ ਹੈ, 10% ਦਾ 21 ਤਰੀਕ ਨੂੰ ਹੈ, 10% ਦਾ 28 ਤਰੀਕ ਨੂੰ ਹੈ। ਉਸ ਤੋਂ ਬਾਅਦ 'ਚ ਇੰਗਲਿਸ਼ ਦਾ ਵੀ ਹੈ ਐਗਜ਼ਾਮ ਫਿਰ ਮੇਰਾ ਅੱਜ। ਉਹ ਟੀਚਰ 'ਤੇ ਡਿਪੈਂਡ ਹੈ ਮੇਰੀ ਵਾਰੀ ਆਏ ਅੱਜ ਜਾਂ ਨਾ ਆਏ। ਚਲੋ ਯਾਰ, ਤੁਹਾਨੂੰ ਦਿਖਾਉਂਦੇ ਹਾਂ ਅੱਜ ਦਾ ਸਕੂਲ ਦਾ ਵਲੌਗ, ਮੈਥ ਦਾ ਐਗਜ਼ਾਮ ਮੇਰਾ ਕਿਵੇਂ ਜਾਂਦਾ ਵੇਖਦੇ ਹਾਂ ਅੱਜ। ਅੱਜ ਮੈਂ ਬੱਸ 'ਤੇ ਚੱਲਾਂ, ਅੱਜ ਬੱਸ 'ਤੇ ਚੱਲਦੇ ਹਾਂ। ਅੱਜ ਮੈਂ ਲਾਇਬ੍ਰੇਰੀ ਜਾਵਾਂਗਾ। ਬੁੱਕ ਕੱਲ੍ਹ ਗਿਆ ਸੀ ਲਾਇਬ੍ਰੇਰੀ ਮੈਥ ਦੀ ਤਿਆਰੀ ਕਰਨ ਟੈਸਟ ਦੀ। ਮੈਂ ਸੀਗਾ, ਜੋਬਨ ਸਿੰਘ ਸੀਗਾ ਤੇ ਇੱਕ ਮੇਰਾ ਹੋਰ ਫਰੈਂਡ ਸੀਗਾ ਕੁਬੇਰ, ਤਿੰਨੇ ਗਏ ਸੀ ਅਸੀਂ। ਥੋੜ੍ਹੀ ਬਹੁਤੀ ਤਿਆਰੀ ਕਰਕੇ ਆਏ ਕੱਲ੍ਹ। ਕੱਲ੍ਹ ਅਸੀਂ ਗਏ ਉੱਥੇ, ਸਾਡੀ ਸਕੂਲ ਛੁੱਟੀ ਹੁੰਦੀ ਸੀ 2:40 ਤੇ, ਅਸੀਂ ਘਰ ਆਏ 5, ਪਤਾ ਨਹੀਂ 6 ਵੱਜ ਗਏ, 6 ਵੱਜ ਗਏ ਮੈਨੂੰ ਲੱਗਦਾ। 6 ਵਜੇ ਅਸੀਂ ਰਸਤੇ ਸਾਂ ਜੇ, ਆਉਂਦੇ ਹਾਂ ਜੇ, ਘਰ ਵੀ ਨਹੀਂ ਸਾਨੂੰ ਅੱਪੜਿਆ ਜੇ। ਕੱਲ੍ਹ ਬੜਾ ਟਾਈਮ ਲਾਇਆ। ਕੱਲ੍ਹ ਉੱਥੇ ਬੁੱਕ ਪਸੰਦ ਆਈ ਸੀ ਮੈਨੂੰ ਪੰਜਾਬੀ। ਅੱਜ ਉੱਥੇ ਬੁੱਕ ਬਹਿ ਕੇ ਪੜ੍ਹ ਕੇ ਆਵਾਂਗੇ। ਚਲੋ ਅੱਜ ਦੇਖੋ ਤੁਸੀਂ ਅੱਜ ਦਾ ਵਲੌਗ ਅੱਗੇ ਦਾ। ਹੁਣ ਸਨੋ ਹੀ ਸਨੋ ਪਈ ਹੈ। ਇੱਧਰ ਦੇਖੋ, ਉੱਧਰ ਸਨੋ ਹੈ। ਉਹ ਅੱਗੋਂ ਆਪਾਂ ਬੱਸ ਫੜਨੀ ਹੈ ਉਹ ਉੱਥੋਂ ਦੀ। ਤੁਹਾਨੂੰ ਅੱਗੇ ਵਲੌਗ ਦਿਖਾਉਂਦੇ ਹਾਂ। ਆਹ ਦੇਖੋ ਮੇਰੇ ਵੀਰ, ਕੈਨੇਡਾ ਚਿੱਟਾ ਚਿੱਟਾ ਹੋਇਆ ਪਿਆ ਐਨ। ਜਿੱਥੇ ਦੇਖੋ ਉੱਥੇ ਸਨੋ ਹੈ। ਸਾਹਮਣੇ ਮੇਰਾ ਸਕੂਲ ਆ ਗਿਆ। ਇੱਧਰ ਥੋੜ੍ਹੇ ਦਰਖਤ ਦਰੁਖਤ ਜਿਹੇ ਨੇ। ਹੋਰ ਆਪਣਾ ਸਕੂਲ ਲਿੰਕਨ ਐਮ ਅਲੈਗਜ਼ੈਂਡਰ। ਹਜੇ ਸਕੂਲ ਇੰਨਾ ਭਰਿਆ ਨਹੀਂ ਗਾ, ਮੈਂ 8-10 ਮਿੰਟ ਪਹਿਲਾਂ ਆ ਗਿਆ ਸੀਗਾ। ਉਹ ਪਿੱਛੇ ਸਾਰਾ ਖਾਲੀ ਪਿਆ ਸਕੂਲ ਹਜੇ ਤੱਕ ਤੇ। ਹੁਣ ਇੱਕ ਬੱਚੇ ਆਉਂਦੇ ਨੇ, ਜੋਬਨ ਵੀ ਆਉਣ ਵਾਲਾ ਬਸ, ਉਹਨੇ ਇੱਧਰ ਆਉਣਾ। ਆਹ ਆਪਣਾ ਉੱਪਰ ਦਾ ਵਿਊ ਪਹਿਲੇ ਫਲੋਰ ਤੋਂ ਕੁਛ। ਹਾਂਜੀ, ਹੁਣ ਮੇਰਾ ਤੀਜੇ ਪੀਰੀਅਡ ਚੱਲਦਾ ਪਿਆ। ਸੈਕਿੰਡ ਪੀਰੀਅਡ ਅੱਜ ਇੱਕ ਆਪਣੇ ਸਕੂਲੇ ਗੱਲ ਹੋਈ ਹੈ, ਕੁੜੀ ਸੀ ਇੱਕ ਕੋਈ ਤੀਜੇ ਫਲੋਰ 'ਤੇ, ਮੇਰੇ ਬਿਜ਼ਨਸ ਦੀ ਕਲਾਸ ਤੀਜੇ ਫਲੋਰ 'ਤੇ ਹੁੰਦੀ ਹੈ, ਤੇ ਕੁੜੀ ਸੀ ਇੱਕ ਗਰਲਸ ਵਾਸ਼ਰੂਮ ਵਿੱਚ ਬੇਹੋਸ਼ ਹੋ ਗਈ ਉਹ। ਪਤਾ ਨਹੀਂ ਕੀ ਗੱਲ ਬਣੀ, ਸਾਡੇ ਕਲਾਸ 'ਚ ਕੁੜੀ ਸੀ ਇੱਕ, ਹੋ ਗਈ ਸੀ ਬਾਥਰੂਮ, ਤੇ ਉਹਨੇ ਆ ਕੇ ਕਲਾਸ ਦੱਸਿਆ ਸੀਗਾ ਸਰ ਨੂੰ। ਸਰ ਨੇ ਆਫਿਸ 'ਚ ਪੁੱਛਿਆ, ਦੱਸਿਆ ਅੱਗੋਂ ਆਫਿਸ ਅੱਗੋਂ ਫਿਰ 911 ਕਾਲ ਕਰਤੀ।
ਤੇ ਫਿਰ ਇੱਥੇ ਆਏ ਕੁੜੀ ਨੂੰ ਲੈ ਕੇ ਚੁੱਕ ਕੇ। ਉਸ ਤੋਂ ਬਾਅਦ ਫਿਰ ਮੇਰਾ ਆਈ ਕਲੱਬ ਸੀਗਾ। ਆਈ ਕਲੱਬ ਹੁੰਦਾ ਇੱਕ ਕਲੱਬ ਇੱਥੇ ਸਕੂਲ ਦਾ, ਜਿਹੜੇ ਨਵੇਂ ਹੁੰਦੇ ਨੇ ਬੱਚੇ, ਇੰਟਰਨੈਸ਼ਨਲ ਕਲੱਬ ਏ ਉਹ, ਟ੍ਰਿਪਾਂ ਟਰੁਪਾਂ ਲੈ ਕੇ ਜਾਂਦੇ ਨੇ ਬੱਚਿਆਂ ਦੀਆਂ। ਤੇ ਉੱਥੇ ਗਏ, ਉੱਥੇ ਪੀਜ਼ਾ ਸੀਗਾ, ਉੱਥੇ ਪੀਜ਼ਾ ਖਾਧਾ। ਹੁਣ ਮੇਰਾ ਤੀਜਾ ਪੀਰੀਅਡ ਚੱਲਦਾ ਪਿਆ। ਤੀਜੇ ਪੀਰੀਅਡ ਮੇਰਾ ਹੁੰਦਾ ਹਿਸਟਰੀ ਦਾ। ਹਿਸਟਰੀ ਦਾ ਹੁਣ ਕੰਮ ਕਰਨਾ। ਐਗਜ਼ਾਮ ਤੇ ਹੋ ਗਿਆ ਹਿਸਟਰੀ ਦਾ ਉਵੇਂ। ਉਹ ਮੈਡਮ ਅਸਾਈਨਮੈਂਟ ਦਿੰਦੀ ਬਾਅਦ ਚੋਂ ਐਗਜ਼ਾਮ ਤੋਂ ਬਾਅਦ, ਨਾਲ 4 ਦਿਨ ਤੁਸੀਂ ਫ੍ਰੀ ਨਹੀਂ ਰਹਿਣਾ, ਕੋਈ ਨਾ ਕੋਈ ਅਸਾਈਨਮੈਂਟ ਦੇਗੀ ਉਹ। ਤੇ ਉਹ ਕੀਤਾ। ਪਹਿਲੇ ਪੀਰੀਅਡ 'ਤੇ ਮੇਰਾ ਇੰਗਲਿਸ਼ ਦਾ ਪੇਪਰ ਸੀਗਾ, ਇੱਕ ਐਗਜ਼ਾਮ ਸੀ, ਇੰਟਰਵਿਊ ਸੀਗਾ, ਬੜਾ ਵਧੀਆ ਗਿਆ ਉਹ। ਮੈਡਮ ਜ਼ਿਆਦਾ ਕੋਈ ਨਹੀਂ ਪੁੱਛਿਆ, ਬੜਾ ਵਧੀਆ ਸੀਗਾ ਉਹ। ਹੁਣ ਚੌਥੇ ਪੀਰੀਅਡ 'ਚ ਇੱਕ ਹੋਰ ਮੇਰਾ ਮੈਥ ਦਾ ਪੇਪਰ ਹੈ 17 ਤਰੀਕ ਨੂੰ ਅੱਜ, ਉਹ ਵੇਖਨੇ ਕਿਵੇਂ ਦਾ ਜਾਂਦਾ। ਚਲੋ ਆਇਓ ਮਿਲਦੇ ਹਾਂ, ਤੁਸੀਂ ਉਹ ਫੁਟੇਜ ਵੇਖੋ ਜਿਹੜੀ ਮੈਂ ਜ਼ਿਆਦਾ ਰਿਕਾਰਡ ਤਾਂ ਨਹੀਂ ਕਰ ਪਾਇਆ, ਉੱਥੇ ਟੀਚਰ ਸੀਗੇ, ਅਲਾਉ ਨਹੀਂ ਕਰਦੇ, ਤੇ ਥੋੜ੍ਹਾ ਬਹੁਤਾ ਰਿਕਾਰਡ ਕੀਤਾ, ਉਹ ਵੇਖੋ ਤੁਸੀਂ ਫੁਟੇਜ। ਹੁਣ ਜਾਂਦਾ ਮੈਂ ਮੈਥ ਦਾ ਪੇਪਰ ਦੇਣ। ਜਿਵੇਂ ਜਿਵੇਂ ਕਲਾਸਾਂ ਜਾਂਦੇ ਨਾ, ਦਿਲ ਹੋਰ ਹੋਰ ਹੋਣ ਡਿਆ। ਕੋਈ ਨਹੀਂ, ਵਧੀਆ ਹੋਏਗਾ ਪੇਪਰ, ਬਾਬੇ ਦਾ ਨਾਮ ਲੈ ਕੇ ਦੇ ਦਾਂਗੇ ਪੇਪਰ ਹੁਣ। ਵਧੀਆ ਹੋਏਗਾ, ਚਲੋ ਵੇਖਨੇ ਆਂ। ਓਕੇ। ਹੁਣੇ ਹੁਣੇ ਮੈਥ ਦਾ ਐਗਜ਼ਾਮ ਹੋ ਕੇ ਹਟਿਆ ਤੇ ਠੀਕ ਸੀਗਾ, ਮਤਲਬ ਇੱਕ ਲਾਸਟ ਵਾਲਾ ਕੁਐਸਚਨ ਨਹੀਂ ਸੀਗਾ ਵਧੀਆ, ਤੇ ਇੱਕ ਹੋਰ ਸੀਗਾ ਪਾਰਟ ਬੀ ਸੀ, ਉਹ ਨਹੀਂ ਵਧੀਆ ਹੋਇਆ, ਬਾਕੀ ਸਾਰਾ ਪੇਪਰ ਵਧੀਆ ਹੋਇਆ ਸੀਗਾ। ਚਲੋ ਹੁਣ ਘਰ ਜਾਂਦੇ, ਟਾਈਮ ਬੜਾ ਹੋ ਗਿਆ, ਅੱਗੇ ਅਸੀਂ ਅੱਧਾ ਘੰਟਾ ਲੇਟ ਹਾਂ ਸਕੂਲੇ, ਅਸੀਂ ਰੁਕੇ ਹਾਂ। ਚਲੋ ਘਰ ਚੱਲੀਏ ਫਿਰ। ਸਾਰਾ ਸਕੂਲ ਖਾਲੀ ਹੋਇਆ ਪਿਆ ਹੁਣ। ਲਾਇਬ੍ਰੇਰੀ ਆਏ ਸੀ ਹੁਣ ਆਪਾਂ। ਤੇ ਹੁਣ ਮੈਂ ਜਾਂਦਾ ਹਾਂ ਪੰਜਾਬੀ ਕਲਾਸ ਵੱਲ। ਮੈਂ ਵੀਡੀਓ ਤਾਂ ਬਣਾਉਣਾ ਸ਼ੁਰੂ ਕੀਤੀ ਇੱਥੇ। ਚਿੜੀਆਂ ਦੀ ਆਵਾਜ਼ ਬੜੀ ਸੋਹਣੀ ਆਉਂਦੀ ਪਈ ਇੱਥੇ। ਪੂਰੀ ਇੰਡੀਆ ਦੀ ਵਾਈਬ ਆ ਗਈ, ਸੁਣੋ ਤੁਸੀਂ ਵੀ। ਪੂਰੀ ਇੰਡੀਆ ਯਾਦ ਆਇਆ ਚਿੜੀਆਂ ਜਿਵੇਂ ਹੁਣ ਇੰਡੀਆ 'ਚ ਇੰਨੀ ਚਿੜੀਆਂ ਰਹੀਆਂ ਨਹੀਂ, ਇੱਥੇ ਜੇ ਵੀ ਇੰਨੀ ਚਿੜੀਆਂ ਨੇ। ਚਲੋ, ਚਲੋ, ਮੇਰੀ ਪੰਜਾਬੀ ਕਲਾਸ ਹੁੰਦੀ ਹੈ, ਇੰਟਰਨੈਸ਼ਨਲ ਕਲਾਸ ਹੁੰਦੀ ਆ, ਆਪਸ਼ਨਲ ਹੁੰਦੀ ਹੈ। ਇਹਦੇ ਕ੍ਰੈਡਿਟ ਇੰਨਾ ਮਿਲਦਾ ਹੈ ਸਕੂਲੇ ਆਪਾਂ ਨੂੰ। ਹਾਈ ਸਕੂਲ 'ਚ ਕ੍ਰੈਡਿਟ ਹੋਣ ਲਈ 30 ਕ੍ਰੈਡਿਟ ਚਾਹੀਦੇ ਹੁੰਦੇ ਨੇ ਤੇ ਮੇਰੇ ਕੋਲ ਹੁਣ 9 ਹੋ ਗਏ ਨੇ। ਜੇ ਆਹ ਸਮੈਸਟਰ ਵੀ ਪੂਰਾ ਹੋ ਗਿਆ ਮੇਰਾ, ਫਿਰ ਮੇਰੇ ਕੋਲ ਹੋਣਗੇ 18। ਤੇ ਪੰਜਾਬੀ ਦੀ ਕਲਾਸ 3 ਕ੍ਰੈਡਿਟ ਹੁੰਦੇ ਨੇ, ਨੌਵੀਂ ਤੋਂ ਇੱਕ ਕ੍ਰੈਡਿਟ ਹੁੰਦਾ, 11ਵੀਂ ਤੇ 12ਵੀਂ ਦੇ ਦੋ ਦੋ ਹੁੰਦੇ ਨੇ, ਮਤਲਬ 11ਵੀਂ ਦਾ ਇੱਕ ਤੇ 12ਵੀਂ ਦਾ ਇੱਕ, ਮਤਲਬ ਤਿੰਨ ਕ੍ਰੈਡਿਟ ਹੁੰਦੇ ਨੇ ਜੇ ਆਪਾਂ ਲੈਣੇ ਨੇ। ਤੇ ਮੈਂ ਗ੍ਰੇਡ 8 ਤੋਂ ਜਾਂਦਾ ਸੀ ਕਲਾਸ 'ਚ, ਤੇ ਗ੍ਰੇਡ 8 ਤੋਂ ਕ੍ਰੈਡਿਟ ਨਹੀਂ ਮਿਲਦਾ ਹੈਗਾ, ਗ੍ਰੇਡ 9 ਤੋਂ ਸ਼ੁਰੂ ਹੁੰਦਾ ਹੈ। ਤੇ ਹੁਣ ਮੇਰੀ ਇੱਕ ਕ੍ਰੈਡਿਟ ਮੈਨੂੰ ਮਿਲ ਚੁੱਕੀ, ਦੂਜਾ ਕ੍ਰੈਡਿਟ ਹੁਣ ਮੈਂ ਲੈਣਾ ਹੈ। ਅਗਲੇ ਸਾਲ ਹੀ ਲਾਵਾਂਗਾ ਗ੍ਰੇਡ 11 ਚ ਲਾਵਾਂਗਾ ਮੈਂ ਪੰਜਾਬੀ ਦਾ ਕ੍ਰੈਡਿਟ ਮਿਲੇਗਾ ਉਹਦਾ ਵੀ। ਉਹ ਫਿਰ ਇਹਦਾ ਇਹ ਹੁੰਦਾ ਕਿ ਹਿਸਾਬ ਜੇ ਆਪਣੇ ਹਾਈ ਸਕੂਲ 'ਚ 30 ਕ੍ਰੈਡਿਟ ਚਾਹੀਦੇ ਹੁੰਦੇ ਨੇ, ਜੇ ਇੱਕ ਕ੍ਰੈਡਿਟ ਘੱਟ ਜੇ, ਇਹ ਵੀ ਐਡ ਹੁੰਦਾ ਉਹਦੇ ਵਿੱਚ, ਐਕਸਟਰਾ ਕ੍ਰੈਡਿਟ ਐਡ ਹੋ ਜਾਂਦਾ ਹੈ। ਔਰ ਫਿਰ ਆਪਣੀ ਮਰਜ਼ੀ ਹੁੰਦੀ ਹੈ ਵੀ ਆਪਾਂ ਦੂਜੇ ਜਿਹੜਾ ਹਾਈ ਸਕੂਲ ਦੂਜੇ ਕੋਰਸ ਹੁੰਦੇ ਉਹ ਆਪਾਂ ਛੱਡ ਸਕਦੇ ਹਾਂ, ਇਹ ਆਪਾਂ ਕਰ ਸਕਦੇ ਹਾਂ। ਐਵੇਂ ਕੁਛ ਹੁੰਦਾ ਇਹਨਾਂ ਦਾ ਸਿਸਟਮ।
ਚਲੋ, ਮਿਲਦਾ ਤੁਹਾਨੂੰ ਪੰਜਾਬੀ ਦੀ ਕਲਾਸ 'ਚ ਆ ਕੇ। ਹੁਣ ਤੁਹਾਨੂੰ ਮੈਂ ਆਪਣਾ ਪੁਰਾਣਾ ਸਕੂਲ ਵਿਖਾਨਾ, ਜਿੱਥੇ ਮੈਂ ਗ੍ਰੇਡ 8 ਕਰ ਰਿਹਾ, ਉਹਦੇ ਲੱਗਦੀ ਪੰਜਾਬੀ ਦੀ ਕਲਾਸ। ਦਿਖਾਣਾ ਤੁਹਾਨੂੰ ਸਕੂਲ। ਸਾਰੇ ਸਕੂਲ ਖਾਲੀ ਹੋਇਆ ਪਿਆ, ਪੰਜਾਬੀ ਦੀ ਕਲਾਸ ਹੈ ਅੱਜ। ਸਾਰਾ ਖਾਲੀ ਹੋਇਆ ਪਿਆ ਇੱਧਰੋਂ ਵੀ। ਪੱਗ ਸੋਹਣੀ ਬੱਝੀ ਅੱਜ। ਚਲੋ, ਤੁਹਾਨੂੰ ਆਪਣੀ ਫੋਟੋ ਵਿਖਾਨਾ ਬਾਹਰ ਹੁਣ ਮੈਂ ਜਾ ਕੇ। ਬਾਹਰ ਫੋਟੋ ਲੱਗੀ ਹੈ, ਜਿਹੜਾ ਗ੍ਰੈਜੂਏਟ ਹੋਇਆ ਉਹਦੀ ਫੋਟੋ ਲੱਗੀ ਹੈ। ਇੱਧਰ ਤੋੜ ਫੋਟੋਆਂ ਲੱਗੀਆਂ ਨੇ, ਮੇਰੀ ਫੋਟੋ ਇੱਧਰ ਹੈ। ਵਾਹ, 2023 ਆ ਰਹੀ ਮੇਰੀ। ਆ ਜਸਮੀਤ ਆ, ਮੇਰਾ ਫਰੈਂਡ ਸੀਗਾ। ਆ ਮਨਪ੍ਰੀਤ ਆ ਫਰੈਂਡ ਸੀਗਾ। ਆ ਪ੍ਰਾਮੇ ਹਰੇ, ਆ ਜੋ ਬਣਾ ਰਿਹਾ ਆਪਣਾ ਆੜੀ। ਠੀਕ ਹੁੰਦੀ ਪੰਜਾਬੀ, ਮਤਲਬ ਸਵੇਰੇ 9 ਵਜੇ ਸ਼ੁਰੂ ਹੁੰਦੀ ਹੈ, 12:30 ਛੁੱਟੀ ਹੁੰਦੀ ਹੈ। ਤੇ ਇੱਧਰ ਕੈਫੇਟੇਰੀਆ ਵੇਖੋ ਪਿੱਛੇ, ਇੱਥੇ ਅਸੀਂ ਬੈਠ ਰੋਟੀ ਰੂਟੀ ਖਾਂਦੇ ਹੁੰਦੇ ਸੀ ਪਹਿਲਾਂ। ਸਾਹਮਣੇ ਆਫਿਸ ਆ ਗਿਆ। ਆਹ ਮਾਰਨਿੰਗ ਸਟਾਰ ਸਕੂਲ, ਇੱਥੇ ਹੁੰਦਾ ਹੁੰਦਾ ਸੀ ਮੈਂ ਗ੍ਰੇਡ 8 ਵਿੱਚ।